ਵਿਆਹ ਦੀਆਂ ਰਸਮਾਂ ਵੇਲੇ ਐਨ ਮੌਕੇ ਤੇ ਹੋਇਆ ਕਾਂਡ, ਉੱਠ ਕੇ ਭੱਜਿਆ ਮੰਤਰ ਪੜ੍ਹ ਰਿਹਾ ਪੰਡਤ। ਦੋਸਤੋ, ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜੋ ਕਿ ਕਦੇ ਸੋਚੀਆਂ ਵੀ ਨਹੀਂ ਹੁੰਦੀਆਂ, ਜਿਵੇਂ ਕਿ ਤੁਸੀਂ ਇਸ ਵਿਆਹ ਵਿੱਚ ਦੇਖ ਸਕਦੇ ਹੋ। ਦਰਅਸਲ ਇਸ ਵਿਆਹ ਦਾ ਪ੍ਰਬੰਧ ਇੱਕ ਗਲੀ ਵਿੱਚ ਟੈਂਟ ਲਾ ਕੇ ਕੀਤਾ ਹੋਇਆ ਸੀ ਅਤੇ ਮੰਡਪ ਵੀ ਉੱਥੇ ਹੀ ਬਣਾਇਆ ਗਿਆ ਸੀ। ਪਰ ਜਿਵੇਂ ਹੀ ਪੰਡਤ ਸ਼ਗਨ ਕਰਵਾਉਣ ਲੱਗਦਾ ਏ ਤਾਂ ਗਲੀ ਦੇ ਇੱਕ ਪਾਸਿਓਂ ਅਵਾਰਾ ਡੰਗਰ ਅੰਦਰ ਵੜ ਜਾਂਦੇ ਨੇ ਅਤੇ ਉਹ ਡਰ ਕੇ ਮੰਡਪ ਵੱਲ ਭੱਜ ਆਉਂਦੇ ਨੇ, ਜਿਨ੍ਹਾਂ ਨੂੰ ਦੇਖ ਮੰਤਰ ਪੜ੍ਹ ਰਿਹਾ ਪੰਡਤ ਅਤੇ ਹੋਰ ਲੋਕ ਡਰ ਕੇ ਭੱਜ ਲੈਂਦੇ ਨੇ। ਪਰ ਇਸ ਗੱਲ ਦਾ ਵਿਚਾਰ ਰਹਿ ਜਾਂਦਾ ਹੈ ਕਿ ਡੰਗਰ ਕਿਸੇ ਨੂੰ ਕੁਝ ਨਹੀਂ ਕਹਿੰਦੇ, ਸਗੋਂ ਮੰਡਪ ਉੱਪਰੋਂ ਲੰਘ ਕੇ ਗਲੀ ਦੇ ਦੂਜੇ ਪਾਸਿਓਂ ਬਾਹਰ ਨਿਕਲ ਜਾਂਦੇ ਨੇ, ਜਿਸ ਤੋਂ ਬਾਅਦ ਗਲੀ ਦੇ ਦੋਵੇਂ ਪਾਸੇ ਰੇਹੜੇ ਤੇ ਟਰਾਲੀਆਂ ਲਾ ਕੇ ਰਸਤਾ ਬੰਦ ਕਰਕੇ ਸ਼ਗਨ ਕੀਤੇ ਜਾਂਦੇ ਨੇ। ਸੋ ਜੇਕਰ ਇਹ ਡੰਗਰ ਡਰ ਜਾਂਦੇ ਤਾਂ ਹੋ ਸਕਦਾ ਸੀ ਕਿਸੇ ਦੇ ਸੱਟ ਪੇਟ ਮਾਰ ਦਿੰਦੇ, ਪਰ ਕਿਸਮਤ ਚੰਗੀ ਸੀ ਕਿ ਬਚਾਅ ਹੋ ਗਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।